ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਕਿਸ ਤਰ੍ਹਾਂ ਰੱਬ ਨੂੰ ਪੁਕਾਰਿਆ ਜਾਵੇ ਵਾਹਿਗੁਰੂ ਨੂੰ ਪੁਕਾਰਿਆ ਜਾਵੇ ਕਿ ਆਨੰਦ ਆਵੇ ਰਸ ਮਿਲੇ ਤੇ ਮਨ ਜੜਾਵੇ ਰੱਬ ਨਾਲ ਜੁੜ ਜਾਵੇ ਮਸਜਿਦ ਮੰਦਿਰ ਗੁਰਦੁਆਰੇ ਜਾਈਦਾ ਹੈ ਰੱਬ ਦੇ ਨਾਮ ਦਾ ਜਾਪ ਵੀ ਕਰੀਦਾ ਹੈ ਪਰ ਫਿਰ ਵੀ ਆਨੰਦ ਨਹੀਂ ਆਉਂਦਾ ਰਸ ਨਹੀਂ ਮਿਲਦਾ ਮਨ ਨਹੀਂ ਜੁੜਦਾ ਗਿਆਨੀ ਸੰਤ ਸਿੰਘ ਮਸਕੀਨ ਆਪਣੀ ਕਥਾ ਦੇ ਵਿੱਚ ਦੱਸੰਦੇ ਨੇ ਕਿ ਇਹ ਜਾਬ ਕਿਸ ਤਰ੍ਹਾਂ ਕੀਤਾ ਜਾਵੇਗਾ ਕਿ ਜਿਹੜਾ ਵਾ ਉਹ ਮਨ ਰੱਬ ਨਾਲ ਜੁੜ ਜਾਵੇਗਾ ਤੇ ਅਨੰਤ ਰਸ ਮਿਲਣਾ ਸ਼ੁਰੂ ਹੋ ਜਾਵੇਗਾ ਸੋ ਚਲ ਕੇ ਕਥਾ ਸੁਣਨੇ ਆ ਫਿਰ ਕਰਦੇ ਆ ਉਸ ਤੇ ਵਿਚਾਰ ਬੰਦਾ ਤੋਂ ਪਰਵਾਹ ਦੇ ਚ ਹੈ ਪਰਵਾਹ ਤੋਂ ਨਿਰਲੇਪ ਹੋ ਜਾਂਦਾ ਹੈ ਬੰਦਾ ਤੋਂ ਧਨ ਸੰਪਦਾ ਦੇ ਚ ਹੈ ਧਨ ਸੰਪਦਾ ਤੋਂ ਨਿਰਲੇਪ ਹੋ ਜਾਂਦਾ ਹੈ ਸਭ ਕੁਝ ਇਹ ਚਲੰਦਾ ਹੋਇਆ ਅਸਪਰਸ਼ ਰਹਿ ਜਾਂਦਾ ਹੈ ਐਸਾ ਹੈ ਕੋਈ ਇਹਨਾਂ ਅੱਖਾਂ ਨਾਲ ਮੈਂ ਦੇਖ ਸਕਦਾ ਇਸ ਤਰ੍ਹਾਂ ਦਾ ਪ੍ਰਸ਼ਨ ਵਾਸ਼ਿੰਗਟਨ ਵਿੱਚ ਇੱਕ ਉੱਗੀ ਡਾਕਟਰ ਪੈਣ ਦੇ ਤੰਦਰ ਕੋਰ ਨੇ ਮੈਨੂੰ ਕੀਤਾ ਕਿ ਲੈ ਗਏ ਜੀ ਹੁਣ ਮੈਂ ਕਥਾ ਨਹੀਂ ਸੁਣਨੀ ਕੀਰਤਨ ਵੀ ਨਹੀਂ ਸੁਣਨਾ ਇਹ ਅਸਪਰਸ਼ ਜਿਸ ਦੀ ਵਿਆਖਿਆ ਗੁਰੂ ਅਰਜਨ ਦੇਵ ਜੀ ਨੇ ਕੀਤੀ ਤੁਸੀਂ ਕਦੀ ਕੋਈ ਮਨੁੱਖ ਦੇਖਿਆ ਇਹ ਸਿਰਫ ਲਿਖਤ ਹੀ ਹੈ ਇਸ ਤਰ੍ਹਾਂ ਦਾ ਮਨੁੱਖ ਦੇਖਿਆ ਹੈ ਮੈਂ ਕਿ 10 15 ਤੇ ਮੈਂ ਦੇਖੇ ਨੇ ਕੁਝ ਗੁਜ਼ਰ ਗਏ ਕੁਝ ਮੌਜੂਦ ਨੇ ਤੇ ਤੁਸੀਂ ਮੈਂ ਸਮਝ ਗਏ ਤੁਹਾਡਾ ਹਿਰਦਾ ਹੁਣ ਤਾਂ ਹੀ ਸੰਤੁਸ਼ਟ ਹੋਵੇਗਾ ਤੁਸੀਂ ਦੇਖੋ ਕਿ ਮੈਨੂੰ ਪੂਰਨ ਦੱਸੋ ਇਹਨੂੰ ਨਾ ਪਤਾ ਸੀ ਦਿੱਲੀ ਚੋਂ ਉਹਨਾਂ ਦੀ ਕੋਠੀ ਹੈ ਮੈਂ ਕਿ ਦਿੱਲੀ ਤੋਂ ਨੇੜੇ ਹੀ ਹੈ ਕਾਰਨਪੁਰ ਹੇ ਬਾਗਰ ਸਿੰਘ ਦੇ ਸੇਵਕ ਤੇ ਕਰੋਨਾ ਦਾ ਉਹਨਾਂ ਦਾ ਬਿਜ਼ਨਸ ਹੀ ਸਭ ਕੁਝ ਛੜ ਛੜਾ ਕੇ ਸਾਰਾ ਬਾਜ਼ਾਰ ਉਹਨਾਂ ਨੂੰ ਸੰਤ ਜੀ ਸੰਤ ਜੀ ਕਹਿਣ ਲੱਗ ਪਿਆ ਸੀ ਜੈਨੇ ਵੀ ਸੰਤ ਜੀ ਕਹਿਣ ਲੱਗ ਪਏ ਸਨ Hindu ਲੋਕ ਕੋਲ ਬੈਠਦੇ ਸਨ ਕਹਿੰਦੇ ਸਨ ਸਰਦਾਰ ਜੀ ਅਗਰ ਜੀ ਤੁਹਾਡੇ ਕੋਲ ਬੈਠ ਕੇ ਸੁੱਖ ਮਿਲਦਾ ਹੈ ਤੁਹਾਡੇ ਕੋਲ ਬੈਠ ਕੇ ਹਨ ਬਹੁਤ ਵੱਡੀ ਥੋਕ ਦੀ ਦੁਕਾਨ ਕਈ ਮਿਲਾਂ ਦੀਆਂ ਉਹਨਾਂ ਕੋਲ ਏਜੰਸੀਆਂ ਸਭ ਕੁਝ ਹੁਣ ਛੜ ਛੜਾ ਕੇ ਅੱਠੇ ਪੈ ਕੇ ਧਿਆਨ ਵਿੱਚ ਮਗਰ ਮੈਂ ਕਿਹਾ ਹਾਂ ਹੱਸ ਪਰਿਸ਼ ਬੰਦਾ ਹੈ। ਵਿਗਿਆਨੀ ਜੈ ਸਿੰਘ ਸ਼ੁਗਲ ਜੋ ਤੁਹਾਨੂੰ ਕਵਤਾਮਾ ਸੁਣਾਉਂਦੇ ਨੇ। ਉਹ ਭੈਣ ਜੀ ਤੇੰਦਰ ਕੋਲ ਕਹਿੰਦੇ ਕਿ ਮੈਂ ਕਾਨਪੁਰ ਤੇ ਜਾਵਾਂ ਮੈਨੂੰ ਦਸੇ ਦਾ ਕੋਣ। ਮੈਂ ਕਿਹਾ ਸ਼ੁਗਲ ਜੀ ਫੋਨੋਂ ਮਿਲ ਜਾਣਗੇ ਮੈਂ ਇਹਨਾਂ ਨੂੰ ਫੋਨ ਕਰਦਾ। ਇਹ ਤੁਹਾਨੂੰ ਉਹਨਾਂ ਕੋਲ ਲੈ ਜਾਣਗੇ। ਤੇ ਮੈਂ ਕਹੀ ਇੱਕ ਗੱਲ ਯਾਦ ਰੱਖੋ ਸ਼ੁਗਲ ਜੀ ਨੇ ਤਰਹੀਨ ਇਹ ਬੇੜ ਫਾਰਮ ਤੇ ਖੜੇ ਹੋਣਗੇ ਤੁਸੀਂ ਪਛਾਣ ਲੈਣਾ। ਇਹ ਤੁਹਾਨੂੰ ਨਹੀਂ ਦੇਖ ਸਕਣਗੇ। ਕਹਿੰਦੇ ਲੇਤਰ ਗਏ ਇੱਥੋਂ ਨੂੰ ਲੈ ਜਾਣਗੇ ਇਹਨਾਂ ਨੂੰ ਪਤਾ ਹੈ ਕਿਉਂਕਿ ਇਹਨਾਂ ਦੇ ਵੀ ਲੇਤਰ ਨੇ ਤੇ ਲੈ ਗਏ ਵਾਪਸੀ ਟਿਕਟ ਲੈ ਕੇ ਗਏ ਸੰਸ਼ਤਾਬਦੀ ਦੀ ਬਸਵੇਰੇ ਜਾਣਾ ਹੈ ਤੇ ਸ਼ਾਮ ਨੂੰ ਵਾਪਸ ਆ ਜਾਣਾ ਹੈ ਇੱਕ ਹਫਤਾ ਵਾਪਸ ਨਹੀਂ ਆਵੇ ਕਹਿੰਦੇ ਇਸ ਬੰਦੇ ਕੋਲ ਉੱਠਣ ਦਾ ਜੀ ਨਹੀਂ ਕਰਦਾ ਕਹਿੰਦੇ ਸਪਸ਼ਟ ਹੋ ਗਈ ਗੱਲ ਜੋਸੀ ਅਰਦਾਸ ਵਿੱਚ ਕਹਿੰਦੇ ਆ ਸਹੀ ਸੰਤ ਗੁਰਮੁਖ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਤੇ ਤੇਰਾ ਸਾਦੇ ਜਿਹੇ ਕਪੜੇ ਕੋਈ ਕਹਿ ਨਹੀਂ ਸਕਦਾ ਸੰਤ ਹੈ ਸਾਦਾ ਜਿਹੇ ਰਹਿਣ ਸੰਦਰਸਤੀ ਹੈ ਕਿਨੇ ਇਸ ਬੰਦੇ ਕੋਲ ਉਠਣ ਦਾ ਜੇ ਨਹੀਂ ਇਹਦੇ ਦਰਸ਼ਨ ਵਾਕੇ ਹੀ ਗੁਰੂ ਦੇ ਦਰਸ਼ਨ ਹੋ ਗਏ ਨੇ ਹਮ ਜਦਵੀ ਭਾਰਤ ਆਉਂਦੇ ਨੇ ਕੋਈ ਤੇ ਵੀ ਉਹ ਨਾਲ ਸੰਪਰਕ ਰੱਖਦੇ ਨਹੀਂ ਤੇ ਜਾਣ ਹ ਉਸਕੋ ਮਿਥਿਆ ਨਹੀਂ ਰਸਨਾ ਪਰਸ ਮਨਮੇਂ ਤ੍ਰੀਤ ਨਿਰੰਜਨ ਦਾਸ ਭਾਵੇਂ ਭਾਈ ਭਾਵੇਂ ਸਿੰਘ ਮੈਂ ਫਰਵਰੀ ਰਮੇਨਾ ਕਾਨਪੁਰ ਦੇ ਚੌਨਾ 15 ਦੇ ਦਿਨ ਮੈਨੂੰ ਕਹਿਣ ਲੱਗੇ ਜੈ ਨੀ ਜੀ ਕਾਰੋ ਦੇ ਚ ਭੇੜ ਹੋ ਜਾਂਦੀ ਏ ਠੀਕ ਕਹਿਣ ਖਾਤਰ ਤਵਾਜਾ ਕਰਨ ਦੀ ਮੈਨੂੰ ਕੋਈ ਹਰਜ ਨਹੀਂ ਪਤਨੀ ਲਗੀ ਰਹਿੰਦੀ ਸੇਵਾ ਕਰਦੀ ਹੈ ਗੁਰੂ ਦਾ ਦਿੱਤਾ ਵੀ ਬਹੁਤ ਕੁਝ ਹੈ ਪਰ ਮੇਰੀ ਮੈਨੂੰ ਇੱਕ ਆਗਰਤਾ ਚਾਹੀਦੀ ਹੁੰਦੀ ਹੈ ਉਹ ਤੁਸੀਂ ਕਿਰਪਾ ਕਰਿਆ ਕਰੋ ਹਰੇਕ ਨੂੰ ਨਾਮ ਦੱਸੇ ਮੈਂ ਕਿ ਹਰੇਕ ਨੂੰ ਮੈਂ ਨਹੀਂ ਦੱਸਦਾ ਹੁੰਦਾ ਮੈਂ ਵੀ ਉਸ ਨੂੰ ਹੀ ਦੱਸਣਾ ਜਿਹਦੇ ਅੰਦਰ ਕੋਈ ਉਮੰਗ ਪੈਦਾ ਹੋਈ ਤੜਪ ਪੈਦਾ ਹੋਈ ਮੈਂ ਤਾਂ ਨਹੀਂ ਤੇ ਉਸਦੇ ਅੰਦਰ ਉਮੰਗ ਦੇਖੀ ਬੜੀ ਪਰਬਲ ਉਮੰਗ ਕਰੋੜਾਂ ਦੀ ਧਨ ਸੰਪਦਾ ਹੋਵੇ ਹਸਪੀਟਲ ਦੀ ਮਾਲਿਕ ਹੋਵੇ ਆਪਣਾ ਹਸਪੀਟਲ ਹੋਵੇ ਮੈਂ ਕਿੰਨਾਂ ਉਸ ਨੂੰ ਦੱਸੇ ਹਰੇਕ ਨੂੰ ਨਹੀਂ ਕਹਿ ਨਾ ਹੁੰਦਾ ਮੈਂ ਮੁੱਖ ਤੌਰ 'ਤੇ ਇਹ ਅਰਜ਼ ਕਰਾਂ ਇਹ ਦੋ ਪਿਆਸਾਂ ਅੰਦਰ ਨਹੀਂ ਰਹਿੰਦੇ ਕਿੰਤੂ ਸਿਆਖੋ ਰਾਜ ਯੋਗ ਦਾ ਕੀ ਮਤਲਬ ਰਾਜ ਹੁੰਦਾ ਹੈ ਸਪਰਸ਼ ਨਹੀਂ ਕਰਦਾ ਪਰਵਾਰ ਵਿੱਚ ਹੁੰਦਾ ਹੈ ਨਿਰਲੇਪੰਨ ਸੰਸਾਰ ਵਿੱਚ ਹੁੰਦਾ ਹੈ ਉਹ ਨਿਰਲੇਪੰਨ ਕਮ ਸੰਪਦਾ ਦੀ ਉਸਨ ਕਮੀ ਨਹੀਂ ਹੁੰਦੀ ਨਿਰਲੇਪੰਨ ਨਿਰਲੇਪੰਨ ਦੋ ਉਮੰਗਾ ਅੰਦਰ ਨਹੀਂ ਰਹਿਣਗੀਆਂ ਬਸ ਇਤ ਨਹੀਂ ਗੱਲ ਚੇਤੇ ਰਹੇ ਅਜੇ ਤੱਕ ਗੁਰੂ ਦੀ ਉਮੰਗ ਨਹੀਂ ਪੈਦਾ ਹੋਈ ਤੋ ਪਦਾਰਥਾਂ ਦੀ ਮੰਨ ਹੋਵੇਗੀ ਪਰਵਾਰ ਦੀ ਹੋਵੇਗੀ ਪ੍ਰਪਤਾ ਦੀ ਹੋਵੇਗੀ ਤਨ ਦੀ ਹੋਵੇਗੀ ਇਸੇ ਕਰਕੇ ਨਹੀਂ ਹੋਵੇ ਅਜੇ ਤੱਕ ਇਹ ਉਛਾਲ ਗੁਰੂ ਦਾ ਨਹੀਂ ਅੰਦਰ ਪੈਦਾ ਹੋਇਆ ਤੋ ਸੰਸਾਰ ਦਾ ਹੋਵੇਗਾ ਪ੍ਰਪਤਾ ਦਾ ਹੋਵੇਗਾ ਔਰ ਕਿਹ ਜਣੇ ਜਣੇ ਖਣੇ ਕੋਲ ਪੁੱਛਣ ਦੀ ਲੋੜ ਵੀ ਨਹੀਂ ਜੀ ਠੀਕ ਹੈ ਮਨ ਨਹੀਂ ਜੁੜਦਾ ਮੈਂ ਉਸ ਦਿਨ ਵੀ ਅਰਸ ਕੀਤੀ ਸੀ ਤੇ ਮਾਫੀ ਮੰਗ ਲਵਾਂ ਅੱਜ ਵੀ ਤੇ ਦਰਬਾਰ ਸਾਹਿਬ ਦੇ ਛੁੱਤੇ ਪਏ ਹੁੰਦੇ ਨੇ ਇਹਨਾਂ ਨੂੰ ਅਸੀਂ ਬੜਾ ਜਪੇਸ਼ਵਰ ਕਬੀਸ਼ਵਰ ਕਹਿੰਨੇ ਆ ਉਹ ਵੀ ਉੰਗੜੇ ਪਾਉਂਦੇ ਨੇ ਤੇ ਟੀਵੀ ਦੇ ਉੱਤੇ ਜਦ ਉੰਗੜੇ ਦੇ ਨਾਮ ਦੇਖਦੇ ਨੇ ਬੜੀ ਨਿਰਾਸ਼ਾ ਹੁੰਦੀ ਮਾੜਾ ਅਸਰ ਪੈਂਦਾ ਹੈ ਮਾੜਾ ਅਸਰ ਪੈਂਦਾ ਹੈ ਆ ਦੋਵੇਂ ਗਰਵਾਰਸਾਂ ਸੋਹਣ ਵਾਸਤੇ ਜਾਂਦੇ ਉੰਗੜੇ ਪਾਉਂਦੇ ਨੇ ਉਹ ਟੀਵੀ ਵਿੱਚ ਦਿਖਾਈ ਦਿੰਦੇ ਤੈਨੂੰ ਕਈ ਸਜਣਾ ਨੇ ਕਿਹਾ ਵੀ ਉੰਗੜੇ ਪਹਿਨ ਲੈ ਬੈਠ ਕੇ ਉੱਠ ਜਾਓ ਤੰਦਰਾ ਨੇ ਇਤਨਾ ਤੰਦ ਕੀਤਾ ਹੈ ਮਾਥਮਾ ਬੋਧ ਦਿਨ ਨੂੰ ਜੋ 4 ਘੰਟੇ ਸੁੰਦੇ ਸੰ ਰਾਤ ਨੂੰ ਸਾਧਨਾ ਕਰਦੇ ਸੰਕਾਂਤ ਹੋ ਜਾਂਦੀ ਸੀ ਪੰਛੀ ਵੀ ਖਾਮੋਜ ਹੋ ਜਾਂਦੇ ਸੰ ਕੋਈ ਆਵਾਜ਼ ਨਹੀਂ ਉਹਦੇ ਧਿਆਨ ਸਾਧਨਾ ਕਰਦੇ ਸੰ ਪਰ ਜੈਸੇ ਨਿੰਦਰਾ ਉਹਨਾਂ ਨੂੰ ਛੇੜਦੀ ਸੀ ਤੰਦਰਾ ਤੰ ਕਰਦੀ ਸੀ ਤੋ ਜਿਸ ਇਲਾਕੇ ਵਿੱਚ ਸਾਧਨਾ ਕਰਦੇ ਸੰ ਪਹਾੜਾਂ ਦੇ ਤੇ ਚਾਹ ਦੀਆਂ ਪੱਤੀਆਂ ਆਮ ਆਉਂਦੀਆਂ ਸਨ ਖਾ ਲੈਂਦੇ ਸੰ ਇਹ ਚਾਹ ਦੀ ਪੱਤੀ ਜਿਸ ਵਾਂਜੀ ਅੱਜ ਅਸੀਂ ਚਾਹ ਕਹਿੰਨੇ ਆ ਤੇ ਹੀ ਕਹਿੰਨੇ ਆ ਪੁਰਾਣੇ ਰਿਸ਼ੀ ਮਹੰਦੇ ਦੀ ਪਕੜ ਜਿਵੇਂ ਨਹੀਂ ਢਾਟਾਂ ਦੀ ਥੋੜੀ ਜਿਹੀ ਖੁਸ਼ ਕਰੇ। ਇਹ ਚਬਾ ਲੈਂਦੇ ਸਨ। ਤੇ ਫਿਰ ਵੀ ਨੀਂਦ ਤੰਗ ਕਰੇ। ਫਿਰ ਚਲਦੇ ਹੋਏ ਧਿਆਨ ਕਰਦੇ ਸਨ। ਇਹਨੂੰ ਪਰਮਣ ਚੱਕਰ ਕਰਕੇ ਕਹਿਣ ਨੂੰ ਬੋਧੀ ਅਜੇ ਨਹੀਂ ਕਰਦੇ। ਇਸ ਦਰਖਤ ਦੇ ਥੱਲੇ ਬੈਠਣਾ ਬਸ ਉਸ ਦੀ ਪ੍ਰਕਰਮਾ ਕਰਨੀ ਚਲਦੇ ਰਹਿਣਾ। ਕੰਟਾ 1.5 ਘੰਟਾ ਚਲਦੇ ਰਹਿਣਾ। ਚਲਦੇ ਆਂ ਚਲਦੇ ਆਂ ਹੋਂਦ ਵਿੱਚ ਤੇਜ਼ੀ ਆ ਜਾ। ਤੰਦਰ ਆ ਡਿਜੇ ਫਿਰ ਬੈਠ ਕੇ ਜਪ ਕਰਦੇ ਨੇ। ਰਾਤ ਇੰਨੀ ਬੀਤ ਕਰਦੇ ਸਨ ਨੀਂਦ ਨਹੀਂ ਆਉਂਦੀ ਤੰਦਰਾ ਨਹੀਂ ਆਉਂਦੀ ਸੰਘਰਸ਼ੇ ਕਰਨਾ ਪੈਂਦਾ ਕبھی ਕਦੀ ਮਨ ਕੀਰਤਨ ਦੇ ਨੇੜੇ ਚਲਾ ਜਾਂਦਾ ਹੈ ਕੁਝ ਰਸ ਬਣ ਜਾਂਦਾ ਹੈ ਕبھی ਕਦੀ ਪਾਠ ਕਰਦੇ ਹਾਂ ਜੁੜਿਆ ਆਇਆ ਨਹੀਂ ਮੈਂ ਜੁੜਿਆ ਆਇਆ ਨਹੀਂ ਕਹਿ ਸਕਦਾ ਸ਼ਬਦ ਦੇ ਨੇੜੇ ਚਲਾ ਜਾਂਦਾ ਹੈ ਮਨ ਜਿਵੇਂ ਹਿਮਾਲਿਆ ਪਰਬਤ ਦੇ ਕੋਈ ਨੇੜੇ ਵੀ ਚਲਾ ਗਿਆ ਹੈ ਉਹ ਸীতਲ ਲਹਿਰ ਤੇ ਸਵਾਗਤ ਕਰੇਗੀ ਜਿਵੇਂ ਕੋਈ ਚਮਨ ਖਿੜੇ ਹੋਏ तमम ਦੇ ਨੇੜੇ ਚਲਾ ਗਿਆ ਸੁਗੰਧੀ ਮਹਿਕ ਦੇ ਸਵਾਗਤ ਕਰੇ ਜਿਵੇਂ ਕੋਈ ਅਤਰ ਦੀ ਦੁਕਾਨ ਦੇ ਕੋਲੋਂ ਲੰਘੇ ਅਤਰ ਭਾਵੇਂ ਲਾਇਆ ਨਹੀਂ ਦੁਕਾਨ ਦੇ ਕੋਲੋਂ ਲੰਘਿਆ ਮਹਿਕ ਤੇ ਸਵਾਗਤ ਕਰੇ ਜਿਸ ਦਿਨ ਕਿਸੇ ਦਿਨ ਮਨ ਸ਼ਬਦ ਦੇ ਨੇੜੇ ਚਲਾ ਜਾਂਦਾ ਹੈ ਕੀਰਤੰਬ ਦੇ ਨੇੜੇ ਚਲਾ ਜਾਂਦਾ ਹੈ ਇਸੇ ਨੂੰ ਕਹੇ ਗੁਰੂ ਦੇ ਨੇੜੇ ਚਲਾ ਜਾਂਦਾ ਹੈ ਤੋ ਰਸ ਬਣ ਜਾਂਦਾ ਹੈ ਉਹ ਰਸ ਮਨੁਕ ਨੂੰ ਸਾਵਧਾਨ ਕਰ ਦਿੰਦਾ ਹੈ ਇਹ ਠੀਕੇ ਆ ਰਹੇ ਹਨ ਤੇ ਮਨੁੱਖ ਆਪਣੇ ਅੰਤਿਸ਼ਕਰਨ ਨੂੰ ਸਵਾਰਦਾ ਹੈ ਕੋਸ਼ਿਸ਼ ਕਰਦਾ ਹੈ ਯਤਨ ਕਰਦਾ ਹੈ ਸਾਵਧਾਨੀ ਰੱਖਦਾ ਹੈ ਸੋਨੋ ਤੇ ਸੰਦੇਸ਼ ਸੁਣੋ ਸੰਦੇਸ਼ ਸਾਹਿ ਸੁਣਿਆ ਇਹ ਸੰਦੇਸ਼ ਸਾ ਪ੍ਰਮਾਤਮਾ ਦਿੰਦਾ ਹੈ ਔਰ ਸਮਝ ਲੈਣਾ ਸੰਦੇਸ਼ਾ ਜਿਸ ਦਿਨ ਕੀਰਤਨ ਸੁਣਿਆ ਤੁਹਾਨੂੰ ਰਸ ਆ ਜਾਏ ਪ੍ਰਮਾਤਮਾ ਦਾ ਸੰਦੇਸ਼ਾ ਮੈਂ ਆ ਰਿਹਾ ਤੋ ਆਪਣੇ ਸੇਜਾ ਠੀਕ ਕਰ ਆਪਣੇ ਅੰਤਿਸ਼ਕਰਨ ਨੂੰ ਠੀਕ ਕਰ ਮੈਂ ਆ ਰਿਹਾ ਜਿਸ ਦਿਨ ਪਾਠ ਕਰਦੇ ਆ ਕੋਈ ਸਰੂਰਤ ਆਈ ਹੋ ਜਾਏ ਇਹ ਪਰਮਾਤਮਾ ਦਾ ਸੰਦੇਸ਼ ਹੈ ਜਿਸ ਦਿਨ ਗੁਰਦੁਆਰੇ ਆਂਦੇ ਆ ਅੰਦਰ ਕੋਈ ਲટક ਪੈਦਾ ਹੋ ਜਾਏ ਸਮਝ ਲੈਣਾ ਪ੍ਰਭੂ ਦਾ ਸੰਦੇਸ਼ ਹੈ ਸੈਤ ਦਿਨ ਸੁਣੋ ਤੇ ਸੰਦੇਸ਼ ਰੋ ਪ੍ਰੇ ਗਰੇ ਸੇਜ ਵਸਾਈ ਪਰਮਾਤਮਾ ਵਾਸਤੇ ਅੰਤਿਸ਼ ਕਰਨ ਦੀ ਸੇਜਾ ਸ਼ੁਭ ਗੁਣਾ ਨਾਲ ਵਿਛਾਈ ਇਹ ਤੇ ਖੇਡ ਬਣ ਸਕਦੀ ਹੈ ਉਹ ਰਸ ਹੋਰ ਕੁਸ਼ ਉਮੰਗ ਨੂੰ ਵਧਾ ਲੈਂਦਾ ਉਹ ਥੋੜਾ ਜਿਹਾ ਰਸ ਸਰੂਰ ਨੂੰ ਹੋਰ ਵਧਾ ਦਿੰਦਾ ਉਸ ਖਿੱਚ ਨੂੰ ਹੋਰ ਵਧਾ ਦਿੰਦਾ ਜ਼ਮੀਨ ਹਰ ਚੀਜ਼ ਨੂੰ ਆਪਣੀ ਤਰਫ਼ ਖਿੱਚਦੀ ਹੈ ਹਰ ਚੀਜ਼ ਨੂੰ ਸਿਰਫ ਪਾਣੀ ਨੂੰ ਨਹੀਂ ਤੁਸੀਂ ਕੁਝ ਵੀ ਉੱਪਰ ਸੁੱਟੋ ਥੰਡੇ ਆਏਗਾ ਸਕਸ਼ੇ ਲੇਕਿਨ ਭਾਰਤੀ ਮਹਾਪੁਰਸ਼ਾਂ ਦੇ ਪਕਰ ਦੇ ਇੱਕ ਹੋਰ ਖਿਆਲ ਵੀ ਆਇਆ ਸਾਡੀ ਜਿਹੜੀ ਸੁਰਤ ਹੈ ਕਦੀ ਉੱਚੀ ਉੱਠਦੀ ਹੈ ਬੁਲੰਦੀਆਂ ਨੂੰ ਛੂੰਹਦੀ ਹੈ ਸ਼ਬਦ ਨੂੰ ਸੁਣ ਕੇ ਪਾਠ ਕਰਕੇ ਸਤ ਸੰਗ ਕਰਕੇ ਕਿਸੇ ਕਿਸੇ ਜਨ ਬੁਲੰਦੀਆਂ ਨੂੰ ਛੁੰਦੀ ਹੈ ਉਸ ਦਿਨ ਮਨ ਹੋਲਾ ਹੁੰਦਾ ਹੈ ਬੋਧ ਮਨੋ ਸਾਰੇ ਗਿਰ ਗਏ ਨੇ ਸੁਰਤ ਉੱਚੀ ਉੱਠਦੀ ਹੈ ਧਰਤੀ ਦੀ ਕਸ਼ਿਸ਼ ਸੁਰਤ ਨੂੰ ਫਿਰ ਥੱਲੇ ਖਿੱਚਦੀ ਹੈ ਕਿ ਧਰਤੀ ਦੀ ਕਸ਼ਿਸ਼ ਦੀ ਕੋਈ ਦਾਨ ਦੀ ਕਸ਼ਿਸ਼ ਰੂਪ ਦੀ ਕਸ਼ਿਸ਼ ਸਭ ਸਰੀਰ ਧਰਤੀ ਔਰ ਕੀ ਹੈ ਰੂਪ ਵੀ ਧਰਤੀ ਹੈ ਦਾਨ ਵੀ ਧਰਤੀ ਹੈ ਸਭ ਕੋਈ ਧਰਤੀ ਹੈ ਕਿਸੇ ਪਦਾਰਥ ਦੀ ਕਸ਼ਿਸ਼ ਕਿਸੇ ਰੂਪ ਦੀ ਕਸ਼ਿਸ਼ ਕਿਸੇ ਧਨ ਸੰਪਦਾ ਦੀ ਕਸ਼ਿਸ਼ ਫਿਰ ਅੰਦਰ ਪੈਦਾ ਹੋਈ ਇਹ ਉੱਪਰ ਉੱਠੇ ਆਇਆ ਪਾਣੀ ਫਿਰ ਥੱਲੇ ਫਿਰ ਥੱਲੇ ਕਬ ਹੋ ਜੀਣਾ ਉਹ ਬਚੜਤ ਹੈ ਕਬ ਹੋ ਜਾਏ ਭਿਆ ਲੈ ਬੜਾ ਉੱਚਾ ਉੱਠਿਆ ਸੀ ਕੀਰਤਨ ਸੁਣ ਕੇ ਬੜਾ ਉੱਚਾ ਉੱਠਿਆ ਸੀ ਪਾਠ ਕਰਕੇ ਜਪ ਤਪ ਕਰਕੇ ਫਿਰ ਥੱਲੇ ਫਿਰ ਥੱਲੇ ਕਾਰਨ ਜਿਤਨੇ ਚਿਰ ਤੱਕ ਕਸ਼ਿਸ਼ ਦੇ ਦਾਇਰੇ ਤੋਂ ਇਹ ਪਾਣੀ ਨਿਕਲਿਆ ਨਹੀਂ ਜਿਤਨੇ ਚਿਰ ਤੱਕ ਕਸ਼ਿਸ਼ ਦੇ ਦਾਇਰੇ ਚ ਕੋਈ ਚੀਜ਼ ਉੱਪਰ ਗਈ ਨਹੀਂ ੱੱਲੇ ਆਏਗੀ। ਇਹਨਾਂ ਦੀ ਸੁਰਤ ਇਸ ਕشش ਦੇ ਧਾਇਰੇ ਤੋਂ ਅੱਗੇ ਲੰਘ ਜਾਂਦੀ ਹੈ। ਉਹਨਾਂ ਦੇ ਭਾਵੇਂ ਬੰਦ-ਬੰਦ ਵੀ ਕਰ ਦਿਓ ਸੁਰਤ ਥੱਲੇ ਨਹੀਂ ਆਏਗੀ। ਨਹੀਂ ਆਏਗੀ। ਛਿਣਦੇ ਉਹ ਨਾ ਉਹ ਦੀਵਾਰ ਵਿੱਚ ਜ਼ਿੰਦਾ ਸੁਰਤ ਥੱਲੇ ਨਹੀਂ ਆਏਗੀ। ਫਾਇ ਹੀ ਨਹੀਂ ਥੱਲੇ ਲੰਘ ਗਈ ਇਤਨੀ ਉੱਪਰ ਇਤਨੇ ਬੁਲੰਦੀਆਂ 'ਤੇ ਚਲੀ ਰਹੀ ਹੈ ਜ਼ਮੀਨ ਨਹੀਂ ਖਿੱਚ ਸਕਦੀ। ਨਾ 당 ਖਿੱਚ ਸਕਦਾ ਨਾ ਰੋਪਗੇ ਸਕਦਾ। ਜ਼ਮੀਨ ਦੀ ਕਸ਼ਿਸ਼ ਹੀ ਘਟਦੀ। ਜ਼ਮੀਨ ਦੀ ਕਸ਼ਿਸ਼ ਹੀ ਨਹੀਂ ਹੈ। ਜੋ ਅਸੂਲ ਚੀਜ਼ਾਂ ਦੇ ਨਾਲ ਇਹ ਧਰਤੀ ਵਿਵਹਾਰ ਕਰਦੀ ਏ ਮਨੁੱਖ ਦੀ ਸੁਰਤ ਦੇ ਨਾਲ ਵੀ ਕਰਦੀ ਏ ਮਨੁੱਖ ਦੀ ਸਮਝ ਦੇ ਨਾਲ ਵੀ ਕਰਦੀ ਏ ਉੱਚੀ ਉੱਚੀ ਸੁਰਤ ਤੇ ਕਈ ਵਾਰ ਮਨੁੱਖ ਨੂੰ ਐਸਾ ਖਿਆਲ ਆਉਂਦਾ ਹੈ ਉਹਨੇ ਹਮੇਸ਼ਾ ਹੀ ਬਣੀ ਰਹੇਗੀ ਨਹੀਂ ਬਣੀ ਰਹਿੰਦੀ ਚੰਗੀਆਂ ਚੰਗੀਆਂ ਦੀ ਨਹੀਂ ਬਣੀ ਰਹਿੰਦੀ ਸਵੇਰੇ ਬੜੇ ਗੁਰਮੁਖ ਸੰਸ਼ਾਮ ਨੂੰ ਮਨਮੁਖ ਬਣੇ ਬੈਠੇ ਨੇ ਸਵੇਰੇ ਬੜੇ ਸੰਤੋਸ਼ ਸੰਸ਼ਾਮ ਨੂੰ ਲੋਭੀ ਹੋਏ ਬੈਠੇ ਨੇ ਸਵੇਰੇ ਤੇ ਬੜੇ ਸ਼ਾਂਤ ਨਹੀਂ ਮਿਲੇ ਸਾਨੂੰ ਸ਼ਾਮ ਨੂੰ ਕਰੋਦੀ ਹੋਏ ਬੈਠੇ। ਛੱਲੇ ਆ ਗਏ। ਪਾਣੀ ਛੱਲੇ ਆ ਗਿਆ ਤੇ ਉਸੇ ਜਗ੍ਹਾ ਤੇ ਆ ਗਏ ਜਿੱਥੋਂ ਉੱਥੇ ਸੀ। ਇਹ ਕੀ ਨਾ ਜਾਣੋ ਜਪ-ਤਪ ਕਰਕੇ ਜਿਸ ਬੁਲੰਦੀ ਨੂੰ ਛੋਇਆ। ਕਈ ਦਫਾ ਦੇਖਦੇ ਆ ਫਿਰ ਉਸੇ ਨੀਚਤਾ ਦੇ ਚਾਗੇ ਜਿੱਥੋਂ ਉੱਥੇ ਸੀ। ਇਹ ਬਹੁਤ ਸਾਰੇ ਅਭਿਆਸੀਆਂ ਦਾ ਅਨੁਭਵ ਹੈ। ਆਵੇਂ ਕੁਝ ਕਬੂਲਨ ਭਾਵੇਂ ਨਾ ਕਬੂਲਨ। ਹਕੀਕਤ ਹੈ ਏ। ਅਸਲੀਅਤ ਹੈ ਭਰਮ ਭਰਮ ਆਏ ਬੜੀ ਮਿਹਨਤ ਕੀਤੀ ਅਦਰ ਗਏ ਉਧਰ ਗਏ ਉਧਰ ਜਪ ਕੀਤਾ ਤਪ ਕੀਤਾ ਇੱਕ ਤੀਰਤ ਤੇ ਗਏ ਦੂਸਰੇ ਤੀਰਤ ਤੇ ਗਏ ਖੇਡ ਨਾ ਬਣੇ ਉਹ ਦ੍ਰਿਸ਼ ਨਹੀਂ ਦਿਖਾਈ ਦਿੱਤਾ ਔਰ ਇਸ ਤਰ੍ਹਾਂ ਭਟਕਣਾ ਵਿਅਰਥ ਚਲੀ ਗਈ ਹਾਂਜੀ ਮਸਜਿਦ ਮੰਦਰ ਗੁਰਦੁਆਰੇ ਜਾ ਕੇ ਵੀ ਅਸੀਂ ਉੱਥੇ ਨਹੀਂ ਹੋਈਦਾ ਸੁਣੀਦਾ ਜ਼ਰੂਰ ਹੈ ਕਥਾ ਕੀਰਤਨ ਰੱਬ ਦੇ ਕਲਾਮ ਨੂੰ ਬਾਣੀ ਵੀ ਪੜ੍ਹਨੇ ਦੀ ਕੋਸ਼ਿਸ਼ ਕਰੀਦੀ ਹੈ ਨਮਾਜ਼ਾਂ ਵੀ ਪੜ੍ਹੀਆਂ ਕੁਰਾਨ ਪਾਕ ਵੀ ਪੜ੍ਹੀਦਾ ਹੈ ਪਰ ਉਸ ਦੇ ਬਾਵਜੂਦ ਨਾ ਆਨੰਦ ਆਉਂਦਾ ਹੈ ਨਾ ਰਸ ਮਿਲਦਾ ਨਾ ਧਿਆਨ ਜੁੜਦਾ ਹੈਗਾ ਵਾ ਜਿਸ ਤਰ੍ਹਾਂ ਧਿਆਨ ਜੋੜਨ ਦਾ ਕਿਹਾ ਗਿਆ ਹੈਗਾ ਨਾ ਉਹ ਧਿਆਨ ਜੁੜਦਾ ਜਿਸ ਤਰ੍ਹਾਂ ਗਿਆਨੀ ਸੰ ਸਿੰਘ ਮਸਕਿਨ ਜੀ ਨੇ ਕਥਾ ਦੇ ਵਿੱਚ ਵੀ ਦੱਸਿਆ ਕਿ ਲੋਕ ਗੁਰਦੁਆਰੇ ਆ ਕੇ ਵੀ ਊਂਗਦੇ ਆ ਕਿ ਉਹਨਾਂ ਦੇ ਉੱਤੇ ਨੀਂਦ ਦਾ ਗਲਬਾ ਆ ਰਿਹਾ ਹੁੰਦਾ ਹੈ। ਇਸ ਵਾਸਤੇ ਆਉਂਦਿਆਂ ਦਾ ਕਿ ਉਹਨਾਂ ਦਾ ਮਨ ਹੀ ਨਹੀਂ ਜੁੜਿਆ ਹੁੰਦਾ ਉਹਨਾਂ ਨੂੰ ਰਾਸ ਹੀ ਨਹੀਂ ਆਉਂਦਿਆ ਜਦ ਇੱਕ ਚੀਜ਼ ਤੇ ਤੁਹਾਨੂੰ ਸਕੂਨ ਨਹੀਂ ਮਿਲੰਦਿਆ ਤੇ ਤੁਸੀਂ ਕਿਸ ਤਰ੍ਹਾਂ ਉਹਨੂੰ ਹਾਸਲ ਕਰਨ ਦੀ ਕੋਸ਼ਿਸ਼ ਕਰੋਗੇ ਬੇਸ਼ੱਕ ਤੁਸੀਂ ਉੱਥੇ ਹੀ ਬੈਠੇ ਹੋ ਜੀ ਅਸੀਂ ਗੁਰਦੁਆਰੇ ਮਸਜਿਦ ਮੰਦਿਰ ਜਾਈਦਾ ਹੈ ਸਾਡੇ ਜ਼ਿਹਨ 'ਚ ਉਸ ਟਾਈਮ ਤਰ੍ਹਾਂ ਤਰ੍ਹਾਂ ਦੇ ਵਿਚਾਰ ਚੱਲ ਲੈਂਦੇ ਹੁੰਦੇ ਆ। ਇਸ ਲਈ ਤੇ ਸਾਡਾ ਮਨ ਨਹੀਂ ਜੁੜਦਾ ਸਾਨੂੰ ਆਨੰਦ ਨਹੀਂ ਆਉਂਦਿਆ ਹੁੰਦਾ ਸਿਰਫ ਸਾਨੂੰ ਉੱਥੋਂ ਨਿਕਲਣੇ ਦੀ ਜਲਦੀ ਹੁੰਦੀ ਹੈ ਉੱਥੇ ਆਉਣਾ ਅਸੀਂ ਆਪਣਾ ਫਰਜ਼ ਸਮਝੀਦਾ ਹੈ ਕਾਗਜ਼ਾਂ ਦੇ ਵਿੱਚ ਅਸੀਂ ਹਾਜ਼ਰੀ ਲਵਾਉਣ ਆਈਦਾ ਹੈ ਉੱਥੇ ਅਗਰ ਅਸੀਂ ਆਨੰਦ ਲੈਣ ਲਈ ਜਾਈਏ ਨਾ ਤੇ ਸਾਨੂੰ ਆਨੰਦ ਵੀ ਆ ਜਾ ਸਾਨੂੰ ਰਸਮੀ ਮਿਲ ਜਾ ਸਾਡਾ ਮਨ ਵੀ ਜੁੜ ਜਾਏ ਅਸੀਂ ਤੇ ਸਿਰਫ ਜਾਈਦਾ ਵੈ ਹਾਜ਼ਰੀ ਲਵਾਉਣ ਲਈ ਇਹ ਜਿਹੜਾ ਅੰਦਰ ਦਾ ਜ਼ਮੀਰ ਹੈ ਉਹਨੂੰ ਮਤਮਨ ਕਰਨ ਲਈ ਕਿ ਮੈਂ ਮਸਜਿਦ ਮੰਦਰ ਗੁਰਦੁਆਰੇ ਚਲਾ ਗਿਆ ਮੈਂ ਰੱਬ ਨੂੰ ਪੁਕਾਰ ਵੀ ਲਿਆ ਮੈਂ ਇਸ ਫਰਜ਼ ਤੋਂ ਜਿਹੜਾ ਵਾ ਉਹ ਮੁਕਤ ਹੋ ਗਿਆ ਲੇਕਿਨ ਕੀ ਜਿਸ ਤਰ੍ਹਾਂ ਹੱਕ ਸੀ ਪੁਕਾਰਨੇ ਦਾ ਉਸ ਤਰ੍ਹਾਂ ਪੁਕਾਰਿਆ ਉਹਨਾਂ ਆਨੰਦ ਆਇਆ ਉਹਨਾਂ ਰਸ ਆਇਆ ਮਨ ਜੁੜਿਆ ਕੁਛ ਦਿਨ ਲਈ ਜਿਸ ਦਿਨ ਆਨੰਦ ਤੇ ਰਸ ਆਏਗਾ ਮਨ ਜੁੜ ਜਾਏਗਾ ਉਸ ਦਿਨ ਉੱਥੋਂ ਉੱਠਣ ਨੂੰ ਫਿਰ ਜੀ ਨਹੀਂ ਕਰੇਗਾ ਫਿਰ ਵਿਚਾਰ ਨਹੀਂ ਆਉਣਗੇ ਜ਼ਿਹਨ 'ਚ ਕਿ ਉਹ ਕਿਸ ਤਰ੍ਹਾਂ ਜੁੜੇਗਾ ਉਹ ਰਾਤ ਦੇ ਆਖਰੀ ਪਹਿਰ ਜੁੜੇਗਾ ਜਦੋਂ ਸ਼ਾਂਤੀ ਹੋਏਗੀ ਕਿ ਕਿਸੇ ਵੀ ਕਿਸਮ ਦੀ ਜਿਹੜਾ ਬਾਹਰ ਦਾ ਸ਼ੋਰ ਹੈ ਉਹ ਤੁਹਾਡੇ ਜ਼ਿਹਨ ਤੱਕ ਨਹੀਂ ਪਹੁੰਚੇਗਾ ਤੁਹਾਡਾ ਧਿਆਨ ਨਹੀਂ ਭਟਕਾਏਗਾ ਤੁਸੀਂ ਤਵੱਜੋ ਨਾਲ ਰੱਬ ਨਾਲ ਜੁੜੋਗੇ ਤੇ ਜਿਸ ਦਿਨ ਵੀ ਜੁੜ ਗਏ ਉਸ ਦਿਨ ਫਿਰ ਐਸਾ ਅਨੰਤ ਰਸ ਮਿਲੇਗਾ ਕਿ ਜਿਹੜਾ ਦੁਬਾਰਾ ਤੁਹਾਨੂੰ ਉੱਥੇ ਖਿੱਚ ਕੇ ਲਿਆਵੇਗਾ ਮਸਜਿਦ ਮੰਦਰ ਗੁਰਦੁਆਰੇ ਕਿਸੇ ਮਜਬੂਰੀ ਦੇ ਤਹਿਦ ਨਹੀਂ ਆਓਗੇ ਹਾਜ਼ਰੀ ਲਵਾਉਣ ਲਈ ਨਹੀਂ ਆਓਗੇ ਬਲਕਿ ਆਪਣੇ ਆਪ ਆਓਗੇ ਹਰ ਕੰਮ ਛੱਡ ਕੇ ਹਰ ਫਿਕਰ ਤੋਂ ਆਜ਼ਾਦ ਹੋਗੇ ਤੇ ਉਦੋਂ ਮੁਮਕਿਨ ਹੋਣਾ ਹੈ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੀ ਨੀਅਤ ਦੇ ਨਾਲ ਸੱਚੇ ਮਨ ਨਾਲ ਪੁਕਾਰਾਂਗੇ ਉਸ ਦਿਨ ਕਿਸੇ ਵੀ ਵਿਚਾਰ ਜਿਹੜਾ ਵੈ ਉਸ ਦਿਨ ਕੋਈ ਵੀ ਵਿਚਾਰ ਸਾਨੂੰ ਰੱਬ ਨਾਲ ਜੁੜਨੇ ਤੋਂ ਰੋਕ ਨਹੀਂ ਸਕਣਗੇ ਇਹ ਸ਼ੈਤਾਨੀ ਹਰ ਵੀ ਹੈ ਜਿਹੜਾ ਕਿ ਸ਼ੈਤਾਨ ਅਜ਼ਮਾਉਂਦਾ ਹੈ ਸਾਨੂੰ ਰੱਬ ਤੋਂ ਦੂਰ ਕਰਨੇ ਵਾਸਤੇ ਇਸ ਲਈ ਜਦੋਂ ਅਸੀਂ ਮਸਜਿਦ ਮੰਦਿਰ ਗੁਰਦੁਆਰੇ ਜਾਂਦਾ ਹੈ جو جہان کے خیالات ہے سارے زہن چونا شروع ہو جاتے جڑے کام اسی کدی سوچے بھی نہیں کرنے دے وہ بھی کام سارے زہن چند ہوں کسی آوی کرنا آوی کرنا سارے کو ٹائم تھوڑا ہے اسی منج کرنا یہ کرنا وہ کرنا یہ سارے شیطان دے ہربے ہے جڑا سارے دماغ پاؤں کہ اِسی ج جی چھیتی ہو سکے اتو جائیے تاکہ اسی مقصد نہ پاس سکیے اسی رب نہ جڑنا چاہیے جس دن اُسی جڑ گئے اس دن پھر سانوں کوئی بھی چیز توڑ نہیں سکے گی رب سا سارے ہوں تے اپنی میر رکھے چڑھ دی کلا دے بچ رکھے ویرو دی کتھا کہیں دے لگی ہے کمنٹ کر کے لازمی دسو رکھے اپنا تیر سارا خیال ملیں گے اگلی نال اللہ حافظ